ਸਵੇਰ ਦੇ ਆਪਾਂ ਨੇ ਲੱਗੇ ਸੀ, ਹੌਲੀ ਹੌਲੀ ਕਰਕੇ ਖਾਸਾ ਖੇਤ ਵਾਹਣ ਝਾੜਤਾ ਤੇ ਤੀਜਾ ਗੱਟਾ ਭਰਨ ਵਾਲਾ, ਹੁਣ ਤੀਜਾ ਗੱਟਾ ਭਰ ਜੂ। ਤੇ ਤਿੰਨ ਗੱਟੇ ਚੱਲ ਰੱਖ ਲਏ, ਬਹੁਤ ਆ। ਹੁਣ ਉਦੋਂ ਬਾਅਦ ਸੱਬੀ ਝਾੜਾਂਗੇ, ਦੂਜੇ ਖੇਤ ਚੱਲਦੇ ਆ। ਦੇਖੋ ਪਰਾਲੀ ਦਾ ਢੇਰ ਲਾਤਾ ਐਡਾ, ਉਹ ਤੱਕ ਪਰਾਲੀ ਪਰਾਲੀ ਹੋ ਗਈ। ਖੇਤ ਇੰਨਾ ਵਿਹਲਾ ਕਰਤਾ, ਦਿਖਾ ਕੇ ਲਿਆਉਣਾ ਤੁਹਾਨੂੰ। ਬੰਦਿਆਂ ਨੂੰ ਕੰਮ ਕਰਦਿਆਂ ਨੂੰ ਕੋਈ ਟਾਈਮ ਨਹੀਂ ਲੱਗਦਾ, ਥੋੜ੍ਹੇ ਥੋੜ੍ਹੇ ਨਾਲ ਹੀ ਸਮਾਂ ਬੀਤ ਜਾਂਦਾ ਹੈ। ਤੇ ਸਮਾਂ ਬੀਤਣ ਦੇ ਨਾਲ ਨਾਲ ਕੰਮ ਵੀ ਨਿਬੜਦਾ ਬਹੁਤ। ਦੇਖੋ ਇੰਨਾ ਵਾਹਣ ਵਿਹਲਾ ਕਰਤਾ ਆਪਾਂ ਨੇ, ਦੇਖੋ ਇੰਨਾ ਵਾਹਣ ਵਿਹਲਾ ਕਰਤਾ, ਇੰਨਾ ਖੇਤ ਵਿਹਲਾ ਕਰਤਾ। ਤੇ ਔਲੇ ਖਾਂਦੇ ਹੋਏ ਅੱਜ ਚਾਰ ਪੰਜ ਔਲੇ ਖਾ ਗਿਆ ਮੈਂ ਰੁੱਖੇ, ਬਹੁਤ ਸਵਾਦ ਲੱਗੇ, ਸਿਹਤ ਵਾਸਤੇ ਬਹੁਤ ਚੰਗੇ ਨੇ, ਬਹੁਤ ਚੰਗੇ ਨੇ ਸਿਹਤ ਵਾਸਤੇ। ਤੇ ਇੱਧਰ ਇੰਨਾ ਵੱਢ ਦਿੱਤਾ ਇਹ ਬੀ ਨੂੰ ਆਪਾਂ ਨੂੰ ਬਹੁਤ ਹੋਊਗਾ, ਇਹ 20 ਕਿੱਲੇ ਦਾ ਬੀ ਹੋਊਗਾ ਤਕਰੀਬਨ, ਵੱਧ ਹੀ ਰੱਖਿਆ ਚੰਗਾ।